ਕਿਹੜੀ ਤਰੀਕ ਨੂੰ ਬੇਟਾ ਜਾਂਦਾ ਕੀ ਨਾਮ ਹੈ ਉਹਦਾ ਅਜੇ ਉਹਦਾ ਆਰਾਮ ਮੰਦਰ ਜਾਂਦਾ ਹੈ ਕਿਹੜੀ ਤਰੀਕ ਨੂੰ ਜਾਂਦਾ ਹੈ ਸ਼ੁਕਰਵਾਰ ਨੂੰ ਜਾਂਦਾ ਜੀ ਸ਼ੁਕਰਵਾਰ ਜੀ ਆ ਤਾਂ ਮੇਰਾ ਉਹਦਾ ਉਰਦੀ ਬਸ ਗਈ ਦੀ ਕਾਰ्तिक ਨਾਮ ਹੈ ਉਸ ਦਾ 14 ਸਾਲ ਦਾ ਉਹ ਉਰਦੀ ਬਸ ਗਈ ਦੀ ਕਦਾਰਨਾਥ ਮੰਦਰ ਕੋ ਅਸੀਂ ਉਸ ਨੂੰ ਜਿਆਦਾ ਵਸਤਾਂ ਸਿੱਕੇ ਜੀ ਨਹੀਂ ਦੇਦੇ ਸੀ ਉਸ ਨੂੰ ਬੱਚੇ ਨੂੰ ਕਿਉਂ ਕਦੇ ਅਸੀਂ ਉਹਨੂੰ ਕਦੇ ਵੀ ਆਪਣਾ ਇਕੱਲਾ ਨਹੀਂ ਭੇਜਿਆ ਜਾਂ ਆਪਣੀ ਦਾਦੀ ਨਾਲ ਜਾਂ ਆਪਣੇ ਪਾਪਾ ਨਾਲ ਕਿਉਂ ਮੇਰੇ ਨਾਲ ਉਹ ਇਸ ਤਰ੍ਹਾਂ ਜਾਂਦੇ ਆ ਸਾਡੇ ਦੋਨੋਂ ਬੱਚੇ ਜੀ ਕਦੇ ਇਕੱਲੇ ਨਹੀਂ ਭੇਜੀਏ ਤੇ ਬੱਸ ਨਾਲ ਦਿੱਤੇ ਉਹ ਮੇਰਾ ਬੱਚਾ ਚਮਨ ਡਾਕਟਰ ਦੇ ਸਿੱਕਣ ਲੰਘਦਾ ਰਹੇ ਤੇ ਮੁੰਡੇ ਨਾਲ ਨਹੀਂ ਆਦੀ ਜੀ ਸਿੱਖਦੇ ਨੇ ਉਹ ਜ਼ਬਰਦਸਤੀ ਕਰਦੇ ਆਂਟੀ ਪੇਜ ਕਦੇ ਦਾਦੀ ਨੂੰ ਫੋਨ ਕਰੋਂ ਕਦੀ ਦੇ ਪਾਪਾ ਨੂੰ ਜਿਹਦੇ ਪਾਪਾ ਨੇ ਮੈਂ ਨਹੀਂ ਭੇਜਣਾ ਹੈਗਾ ਮੇਰੇ ਕੋਲ ਮੈਂ ਭੇਜ ਨਹੀਂ ਸਕਦਾ ਮੈਂ ਕਦੇ ਅੱਖ ਤੋਂ ਦੂਰ ਨਹੀਂ ਕਰਿਆ ਇਕੱਲੇ ਨੂੰ ਉਹ ਨਹੀਂ ਮੰਨਿਆ ਜੀ ਇਹ ਬੱਚੇ ਦੀ ਪੰਜ ਚਾਰ ਦਿਨ ਪਹਿਲਾਂ ਹੀ ਸਲਾਹ ਬਣੀ ਸੀ ਜੀ ਭੇਜਣ ਦੀ ਹਾਂ ਹੋਈ ਸੀ ਪਰ ਅਸੀਂ ਕੋਈ ਵੀ ਨਾਤੇ ਜਿੰਨੇ ਆਪਕੋ ਸਾਰੇ ਤਰੀਕੇ ਨਾਲ ਨਹੀਂ ਭੇਜਣਾ ਬੱਚੇ ਨੇ ਸਾਡਾ ਬੱਚਾ ਵੀ ਸਾਡੇ ਨਾਲ ਤਾਂ ਉਹ ਵੀ ਗੈਰਾਂ ਦਾ ਮੰਮੀ ਪਾਪਾ ਜਿਵੇਂ ਤੁਸੀਂ ਕਹੋਗੇ ਉਵੇਂ ਮੈਂ ਕਰਾਂਗਾ ਮੈਂ ਨਹੀਂ ਜਾਂਦਾ ਉਹਨੂੰ ਫੇਰ ਉਹਦੀ ਹਾਂ ਕਰਾਈ ਜੀ ਉਸ ਮੁੰਡੇ ਨੇ ਫੋਨ ਕਰ ਕਰਕੇ ਦਿਨ ਚ ਵਦਨ ਕਿੰਨੇ ਬੋਲਦਾ ਫੇਰ ਅਸੀਂ ਕੇਦਾਰਨਾਥ ਮੰਦਰ ਨੂੰ ਵਾਸਤੇ 2 ਵਜੇ ਚੜਾ ਕੇ ਆਏ ਚਮਨ ਡੱਖ ਨੂੰ ਵੀ ਦਾਦੀ ਛੱਡਣ ਗਈ ਦੀ ਜੀ ਕਾਰਕਿ ਦੀ उन्होंने चमन डॉक्टर वार, वार बार कह के आई कि अरे भी अपना बच्चा नहीं दे दिया ध्यान न पूरा पूरा ध्यान रखियो हवाले रही फिर बस तो नीचे उतर के फिर बस ऊपर चढ़ के तो फिर हाथ जोड़ के कह के आई कि मेरे पोते का पूरा ध्यान रखियो कि वेर भी समझदार है लेकिन मनु वेर भी कुछ नहीं होगा इसका पूरा पूरा ध्यान रखियो अरे मेरा बच्चा शनिवार तो गया जी मैं शनिवार उयोध्या पहुंचे मेरे नाल बात पूरी की उसने मम्मा मैं पहुंच गया ठीक ठाक हूँ मैं होटल जा रहा फिर असं उ चार बजे अयोध्या जावे मैं क्या ठीक है बुध ध्यान रखिए अपना किसी बड़े बंदे के नाल रही क्या ठीक है मम्मी तो उन्होंने फोन फून असी देखे सारा भेजे होया था बेचारा तो जब उ नहाना इन्होंने ना, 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 ना उ जाके बस दियाँ दो टीम बना लिया होनी जी सू कुछ नहीं पता ਉਹਨੂੰ ਸਾਨੂੰ ਗੱਲਾਂ ਪੂਰੀ ਪੂਰੀ ਬੜਾ ਲੱਗ ਰਹੀਆਂ ਅੱਜ 3 ਦਿਨ ਹੋ ਗਏ ਮੇਰੇ ਬੱਚੇ ਨੂੰ ਲਾਪਤਾ ਹੋਏ ਉੱਥੇ ਜਾ ਕੇ ਮੇਰੇ ਬੱਚੇ ਨੂੰ 2:00 ਵਜੇ ਵੇਸਦਾ ਜਾਉਣਾ ਆ ਉਹ ਤੇ ਕੋਈ ਸਰੀ ਉਹਨਾਂ ਦੀ ਹੋਈਗੀ ਜੀ ਕਿ ਉੱਥੇ ਜਾ ਕੇ 25 ਬੰਦਿਆਂ ਨੂੰ ਪਹਿਨਾ ਗੜਦ ਜਿਹੜੇ ਆਪ ਬੜੇ ਨਿੰਜ ਨਾਨੀਆਂ ਨੇ ਤੇ ਉਹ ਸਾਰੇ ਬਾਅਦ ਚੁਗੇ ਆ ਜੀ ਉਹ ਵੀ ਤਾਂ ਗਏ ਨੇ ਜਦ ਇਹ ਹਾਦਸਾ ਹੋ ਗਿਆ ਸਾਡੇ ਕੋਲ ਤਾਂ ਉਹ 6:30 ਵਜੇ ਆਏ ਇਹਦੇ ਕਾਰਤਿਕ ਦੇ ਪਾਪਾ ਕੋ ਕਿ ਤੁਹਾਡਾ ਬੱਚਿਆ ਨਹੀਂ ਲੱਭ ਰੇ ਲੇਕਿਨ ਕੀ ਜੀ ਨਹੀਂ ਦੱਜੇਗੀ ਬੱਚੇ ਨਾਲ ਡੁੱਬਨ ਦਾ ਕੋਈ ਹਾਦਸਾ